ਅ, ਅੱਜ ਪਿੰਡ ਨਸੀਰੇਵਾਲ ਦੇ ਸਾਡੇ ਸਤਿਕਾਰਯੋਗ ਸਰਪੰਚ ਸਰਦਾਰ ਬਲਬੀਰ ਸਿੰਘ ਜੀ ਹੁਣੀ ਤੇ ਇਹਨਾਂ ਦੇ ਨਾਲ ਚਾਲੀ ਪਰਿਵਾਰ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਆ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਔਰ ਇਹਨਾਂ ਨੂੰ ਪੂਰਾ ਜਿਹੜਾ ਮਾਣ ਸਤਿਕਾਰ ਪਾਰਟੀ ਦੇ ਵਿੱਚ ਮਿਲੂਗਾ। ਇਹ ਸਾਰਾ ਕੁਝ ਜਿਹੜਾ ਸਿਲਸਿਲਾ ਚੱਲ ਰਿਹਾ, ਲਗਾਤਾਰ ਅ, ਪਿੰਡਾਂ ਦੇ ਪਿੰਡ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਨੇ। ਇਹ ਸਿਰਫ ਪਾਰਟੀ ਦੀਆਂ ਨੀਤੀਆਂ, ਪਾਰਟੀ ਦੇ ਕੰਮ, ਸਰਦਾਰ ਭਗਵੰਤ ਸਿੰਘ ਮਾਨ ਜੀ ਹੁਣਾਂ ਦੇ ਕੰਮਾਂ ਨੂੰ ਦੇਖ ਕੇ ਅ, ਜਿਹੜੀ ਹੈ ਇਹ ਸੰਗਤ ਹੈ ਉਹ ਪਾਰਟੀ ਨਾਲ ਜੁੜ ਰਹੀ ਹੈ। ਇਹਨਾਂ ਨਾਲ ਸਾਡੇ ਇਸ ਇਲਾਕੇ ਨੂੰ ਬੜਾ ਅ, ਵੱਡਾ ਇੱਕ ਹੁੰਗਾਰਾ ਮਿਲਣਾ ਹੈ, ਕਿਉਂਕਿ ਬਹੁਤ ਹੀ ਇਮਾਨਦਾਰ ਤੇ ਵਧੀਆ ਤੇ ਬੜੇ ਅ, ਸਰਦੇ ਪੁੱਜਦੇ ਜਿਹੜੇ ਨੇ ਇਹ ਸਾਡੇ ਸਰਪੰਚ ਨੇ, ਮਿਹਨਤੀ ਨੇ। ਸੋ ਇਸ ਕਰਕੇ ਇਹਨਾਂ ਇਹਨਾਂ ਦਾ ਜਿਹੜਾ ਇਲਾਕੇ ਦੇ ਵਿੱਚ ਬਹੁਤ ਸਤਿਕਾਰ ਹੈ ਤੇ ਇਹਨਾਂ ਦੇ ਆਉਣ ਨਾਲ ਸਾਡੀ ਪਾਰਟੀ ਨੂੰ ਇਸ ਇਲਾਕੇ ਦੇ ਵਿੱਚ ਬਹੁਤ ਵੱਡਾ ਹੁੰਗਾਰਾ ਮਿਲਿਆ।
ਸਭ ਅਦਰ ਜੀ ਆਇਆਂ ਨੂੰ ਕਹਿੰਦੇ ਆ। ਇਹਨਾਂ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਅਸੀਂ ਕਿਸੇ ਦੇ ਦਬਾਅ ਥੱਲੇ ਆਣ ਕੇ ਨਹੀਂ ਮੈਂ ਸ਼ਾਮਲ ਹੋਏ, ਅਸੀਂ ਅਸੀਂ ਆਪ ਇਹਨਾਂ ਨੂੰ ਸੱਦ ਕੇ ਸ਼ਾਮਲ ਹੋਏ ਆ ਜੀ। ਇਹ ਨਹੀਂ ਕਿਸੇ ਦਾ ਕਿ ਇਦਾਂ ਉਹਦਾ ਕੰਮਾਂ ਦੇ ਕੰਮਾਂ ਦੇ ਕੰਮਾਂ ਦੇ ਆਧਾਰ ਤੇ ਇਹਨਾਂ ਨਾਲ ਅਸੀਂ ਸ਼ਾਮਲ ਆ ਜੀ। ਅਸੀਂ ਪੂਰਾ ਇਹਨਾਂ ਦਾ ਸਾਥ ਦੇਣਾ, ਹਰ ਹਰ ਤਰ੍ਹਾਂ ਦਿਆਂਗੇ ਸਾਥ ਇਹਨਾਂ ਦਾ ਜੀ।
ਸਾਡੇ ਵਿੱਚ ਸਰਦਾਰ ਸੱਜਣ ਸਿੰਘ ਜੀ ਕੀ- ਚੀਮਾ ਸਾਡੇ ਹਲਕੇ ਦੇ ਵਿਧਾਇਕ ਆ। ਇਹਨਾਂ ਦੇ ਕੰਮਕਾਜ ਦੇਖਦਿਆਂ ਹੋਇਆਂ, ਹਲਕੇ ਦੇ ਕੰਮਕਾਰ ਇਹਨਾਂ ਨੇ ਬਹੁਤ ਵਧੀਆ, ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਔਰ ਅਰਵਿੰਦ ਕਾ- ਕੇਜਰੀਵਾਲ ਦੇ ਜੋ ਉਹਨਾਂ ਨੇ ਉਲੀਕੇ ਕੰਮ ਆ, ਉਹ ਇਸ ਟਾਈਮ ਆਪਣੇ ਕੰਮਾਂ ਨੂੰ ਅਹ, ਪੂਰੇ ਤਨ ਮਨ ਤਨ ਦੇ ਨਾਲ ਨਿਭਾਉਂਦੇ ਆ। ਇਸ ਕਰਕੇ ਸਾਡੇ ਨਗਰ ਦੇ ਵਿੱਚ ਵੀ, ਪਿੰਡ ਨਗਰ ਨਸੀਰੇਵਾਲ ਦੇ ਵਿੱਚ ਵੀ ਆਏ ਆ। ਅਸੀਂ ਵੀ ਇਹਨਾਂ ਦੇ ਜਿਹੜੇ ਪਿੰਡ ਵੱਲੋਂ, ਨਗਰ ਵੱਲੋਂ ਤਹਿ ਦਿਲੋਂ ਨਾਲ ਇਹਨਾਂ ਦੇ ਆ ਤੇ ਕਰ ਕਮਲਾਂ ਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਜੀ ਸਾਰਾ ਕੁਝ। ਨਾਲ ਇੱਕ ਇਹਨਾਂ ਨੇ ਕੁਝ ਪਲਾਟਾਂ ਦੇ ਵਿੱਚ ਗੱਲ ਰੱਖੀ ਆ, ਕੁਝ ਪਲਾਟ ਜਿਹੜੇ ਕੱਟੇ ਹੋਏ ਆ, ਕੁਝ ਹੋਰ ਲੋਕਾਂ ਦੇ ਕੁਝ ਪਲਾਟ ਕੱਟਣ ਵਾਲੇ ਪਏ ਜਿਹੜੇ, ਉਹ ਵੀ ਇਹਨਾਂ ਨੇ ਵਾਅਦਾ ਕੀਤਾ ਕਿ ਪਲਾਟ ਕੱਟ ਕੇ ਦੇਵਾਂਗੇ। ਕੁਝ ਛੱਪੜ ਦੀ ਗੱਲ ਰੱਖੀ ਆ, ਇੱਕ ਉੱਥੇ ਮੰਦਿਰ ਦੀ ਗੱਲ ਰੱਖੀ, ਗੁਰਦੁਆਰਾ ਸਾਹਿਬ ਦੀ ਗੱਲ ਰੱਖੀ ਆ, ਇੱਕ ਸੜਕ ਦੀ ਗੱਲ ਰੱਖੀ ਗਈ ਵੀ ਉਹ ਅਸੀਂ ਉੱਤੇ ਪੂਰੇ ਖਰੇ ਉਤਰਾਂਗੇ। ਇੱਕ ਪਿੰਡ ਦੇ ਵਿੱਚ ਅਹ, ਮਿੰਨੀ ਮੈਰਿਜ ਪੈਲਸ ਜਿਹੜਾ ਵਾ, ਉਹਦੇ ਉਹਦੇ ਆਧਾਰ ਤੇ ਵੱਡਾ ਹਾਲ, ਉਹਦੀ ਵੀ ਮੰਗ ਰੱਖੀ ਗਈ ਆ ਤੇ ਉਹਨਾਂ ਦੇ ਇਹਨਾਂ ਨੇ ਇਹ ਵੀ ਰੱਖੀ ਕਿ ਅਸੀਂ ਉਹ ਜਲਦੀ ਤੋਂ ਜਲਦੀ ਇਹ ਉਹ ਬਣਾਵਾਂਗੇ। ਪਰ ਸਾਨੂੰ ਇਹਨਾਂ ਤੇ ਬਹੁਤ ਉਮੀਦ ਆ ਕਿ ਜਲਦੀ ਤੋਂ ਜਲਦੀ ਇੱਕ ਕੰਮ ਕਰਨਗੇ। ਧੰਨਵਾਦ।